ਇਹ ਜਿਹੜਾ ਬੰਦਾ ਨਾ, ਇਹ ਜਾਣ ਕੇ ਇਹੋ ਜਿਹੀਆਂ ਮਤਲਬ ਬਾਈਟਸ ਪਾ ਕੇ ਮਤਲਬ ਇਹ ਪੁਲਿਸ ਨੂੰ ਪ੍ਰੈਸ਼ਰਾਈਜ਼ ਕਰਦਾ ਵੀ ਪੁਲਿਸ ਆਪਣੀ ਕਾਰਵਾਈ ਸਹੀ ਢੰਗ ਨਾਲ ਨਾ ਕਰ ਸਕੇ। ਤੁਸੀਂ ਦੇਖਿਆ ਹੋਣਾ 2022 ਚ ਜਦੋਂ ਇਹਦੇ ਖਿਲਾਫ ਪਰਚਾ ਦਰਜ ਹੋਇਆ ਸੀਗਾ, ਉਦੋਂ ਇਹ ਉੱਥੇ ਟੈਂਕੀ ਤੇ ਚੜ੍ਹ ਗਿਆ ਸੀਗਾ। ਉਦੋਂ ਇਹਨੇ ਜਿਹੜੇ ਇੱਕ ਮੈਂ ਇਹ ਵੀ ਦੱਸਣਾ ਚਾਹੁੰਦਾ, ਸਰਦਾਰ ਰਘਬੀਰ ਸਿੰਘ DSP ਸਾਹਿਬ ਹੁਣ ਰਿਟਾਇਰ ਹੋ ਗਏ ਨੇ, ਬੜੀ ਇੱਕ ਦਰਵੇਸ਼ ਬੰਦੇ ਨੇ, ਬੜੇ ਇਮਾਨਦਾਰ ਛਵੀ ਆ ਉਹਨਾਂ ਦੀ। ਇਹਨੇ ਉਹਨਾਂ ਦੇ ਪ੍ਰਤੀ ਵੀ ਮਤਲਬ ਕੋਈ ਕਸਰ ਨਹੀਂ ਛੱਡੀ ਉਦੋਂ। ਹੁਣ ਵੀ ਜਿਹੜਾ ਇਹ ਲੇਟੈਸਟ 98 ਨੰਬਰ ਮੁਕੱਦਮਾ ਸ਼ੰਭੂ ਥਾਣੇ ਦਾ, ਇਹਦੇ ਵਿੱਚ ਵੀ ਇਹਦੀ ਅਰੈਸਟ ਹੋ ਗਈ ਸੀ, ਉਹ ਤੋਂ ਬਾਅਦ ਹੁਣ ਬੇਲ ਤੇ ਆ ਗਿਆ ਇਹ। ਇਹਦੇ ਵਿੱਚ ਵੀ ਇਹਨੇ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਰਿਟਨ CRM number 52582/2025 ਉਹਦੇ ਵਿੱਚ ਪਾਈ ਸੀ। ਉਹਦੇ ਵਿੱਚ ਮਾਨਯੋਗ ਅਦਾਲਤ ਦੇ ਹੁਕਮ ਨਾਲ ਇੱਕ ਸਿੱਟ ਕਨਸਟੀਟਿਊਟ ਹੋਈ ਸੀ ਇਹ ਮੁਕੱਦਮੇ ਨੂੰ ਇਨਵੈਸਟੀਗੇਟ ਕਰਨ ਵਾਸਤੇ। ਤਾਂ ਕਰਕੇ ਸਿੱਟ ਬਣੀ ਹੋਈ ਹੈ, ਸਿੱਟ ਇਨਵੈਸਟੀਗੇਟ ਕਰ ਰਹੀ ਹੈ। ਸਿੱਟ ਨੇ ਉਹਦੇ ਵਿੱਚ SHO Shambhu ਤੋਂ ਵੀ, ਜਿਹੜੇ ਹਰਪ੍ਰੀਤ ਸੀ ਪਹਿਲਾਂ ਸੀ, ਉਹਨਾਂ ਤੋਂ ਵੀ ਐਕਸਪਲੇਨੇਸ਼ਨ ਮੰਗੀ ਹੈ, ਉਹਨੇ ਜਵਾਬ ਦਿੱਤਾ। ਉਹਦੇ ਵਿੱਚ ਮਤਲਬ 17 ਤਰੀਕ 17/11/25 ਲੱਗੀ ਸੀ। ਉਹਦੇ ਵਿੱਚ ਮਾਨਯੋਗ ਜੱਜ ਸਾਹਿਬ ਨੇ ਇਹ ਰਿਟ ਨੂੰ ਡਿਸਪੋਜ਼ ਆਫ ਕਰਤਾ ਡਾਇਰੈਕਸ਼ਨ ਦੇ ਕੇ ਸਿੱਟ ਨੂੰ ਵੀ ਤੁਸੀਂ ਇਹਨੂੰ ਇਨਵੈਸਟੀਗੇਟ ਕਰਕੇ ਜੇ ਮੁਕੱਦਮਾ ਗਲਤ ਦਰਜ ਹੋਇਆ, ਇਹਦੇ ਤੱਥ ਨੂੰ ਸਾਹਮਣੇ ਲਿਆ ਕੇ ਤਾਂ ਇਹਦਾ ਸਪਲੀਮੈਂਟਰੀ ਚਲਾਨ ਦਿਓ ਤੇ ਦੂਜਾ ਜਿਹੜਾ 94 ਨੰਬਰ ਮੁਕੱਦਮਾ ਉਹਦੇ ਵੀ ਸਾਰਾ ਇਨਵੈਸਟੀਗੇਟ ਕਰੋ। ਤਾਂ ਆਲਰੇਡੀ ਮਤਲਬ ਇਹਦੇ 'ਚ ਜਿਹੜੇ ਨੇ ਰਿਲੀਫ ਲੈਣਾ ਸੀ ਲੈ ਲਿਆ, ਬੇਲ ਹੋ ਗਈ। ਜੇ ਇਹਨੂੰ ਫਿਰ ਮਾਨਯੋਗ ਅਦਾਲਤ ਤੇ ਵੀ ਵਿਸ਼ਵਾਸ ਨਹੀਂ ਹੈਗਾ, ਉਹਨਾਂ ਨੇ ਸਿੱਟ ਬਣਾਤੀ ਹੈ 3 ਮੈਂਬਰਾਂ ਦੀ ਤੇ ਉਹ ਇਹਨੂੰ ਬੁਲਾਇਆ ਵੀ ਜਾਊਗਾ ਉਹਦੇ ਵਿੱਚ। ਤੇ ਮਤਲਬ ਐਵੇਂ ਮਤਲਬ ਜਿੱਦਣ ਦਾ ਬਾਹਰ ਆਇਆ ਤੇ ਵੀਡੀਓ ਲੈ ਵੀਡੀਓ ਪਾ ਕੇ ਮਤਲਬ ਆਪੇ TRP ਵਧਾਉਣ ਪਿੱਛੇ, ਪੁਲਿਸ ਨੂੰ ਪ੍ਰੈਸ਼ਰਾਈਜ਼ ਕਰਨ ਪਿੱਛੇ ਮਤਲਬ ਇਹ ਇਹੋ ਜਿਹੀਆਂ ਹਰਕਤਾਂ, ਕੁਝ ਜਿਹੀਆਂ ਹਰਕਤਾਂ ਕਰੀ ਜਾਂਦਾ। ਐਵੇਂ ਤਾਂ ਫਿਰ ਪੁਲਿਸ ਤਾਂ ਕੋਈ ਕੰਮ ਹੀ ਨਾ ਕਰ ਸਕੇ। ਐਵੇਂ ਤਾਂ ਜਿਹੜੀ ਮੁਲਜ਼ਮ ਪਾਰਟੀ ਆ ਫਿਰ ਉਹ ਤਾਂ ਪੁਲਿਸ ਦੇ ਖਿਲਾਫ ਹੀ ਹੋਏਗੀ। ਇਹਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਇਹੋ ਜਿਹੀਆਂ ਹਰਕਤਾਂ ਨਾ ਕਰ। ਸਾਡੇ SSP ਸਾਹਿਬ, DI ਸਾਹਿਬ, DGP ਸਾਹਿਬ, ਸਾਰੇ ਅਫਸਰ ਉੱਤੇ ਹੈਗੇ ਨੇ, ਤੂੰ ਜਦੋਂ ਮਰਜ਼ੀ ਦਰਖਾਸਤ ਦੇ, ਮਿਲ ਜਾ ਕੇ। ਇਹਨੇ ਜਦੋਂ, ਮੈਂ ਹੋਰ ਵੀ ਦੱਸਣਾ ਚਾਹੁੰਦਾ, ਜਦੋਂ ਇਹ ਬਾਹਰ ਆਇਆ ਮੈਨੂੰ ਪਰਸੋਂ ਚੌਥੇ ਦਾ ਫੋਨ ਆਇਆ। ਚਲੋ ਅਸੀਂ ਤਾਂ ਸਭ ਦਾ ਫੋਨ ਚੱਕਣਾ ਹੁੰਦਾ, ਅਸੀਂ ਨਾ ਕੋਈ ਰਿਕਾਰਡਿੰਗ ਕਿਸੇ ਦੀ ਲਾਈ ਆ ਨਾ ਲਾਉਣੀ ਆ, ਤੇ ਅਸੀਂ ਫੋਨ ਚੱਕਣਾ ਹੁੰਦਾ। ਮੈਨੂੰ ਫੋਨ ਕੀਤਾ ਜੀ ਮੈਂ ਬੋਲਦਾ ਗੁਰਸੇਵਕ, ਚਲੋ ਜਾਣਦਾ ਮੈਨੂੰ। ਮੈਂ ਕਿਹਾ ਹਾਂ ਜੀ ਦੱਸੋ ਭਾਈ ਸਾਹਿਬ। ਤੇ ਕਹਿੰਦਾ ਜੀ ਮੇਰੀ ਇੱਥੇ ਭਗੌਰੇ ਕੋਈ 23 ਵਿੱਘੇ ਜ਼ਮੀਨ ਹੈ, ਉੱਥੇ ਮੇਰੇ ਕੋਲ 2021 ਦੀ ਰਜਿਸਟਰੀ ਆ, ਉਹਤੇ ਕਬਜ਼ਾ ਹੋ ਰਿਹਾ। ਮੈਂ ਕਿਹਾ ਕੋਈ ਗੱਲ ਨਹੀਂ, ਦੱਸੋ, ਦਿਓ ਦਰਖਾਸਤ, ਦੱਸੋ ਕਿੱਥੇ ਆ ਰਜਿਸਟਰੀ ਤੁਹਾਡੀ। ਕਹਿੰਦਾ ਜੀ ਮੈਂ ਸਾਰੇ ਡਾਕੂਮੈਂਟ ਦੇ ਕੇ ਉੱਥੇ, ਮੈਂ ਕਿਹਾ ਬੰਦਾ ਭੇਜੋ ਕੋਈ ਥਾਣੇ, ਐਪਲੀਕੇਸ਼ਨ ਦਿਓ, ਅਸੀਂ ਕਾਰਵਾਈ ਕਰਦੇ। ਮੈਂ ਕਬਜ਼ਾ, ਕਹਿੰਦਾ ਕਬਜ਼ਾ ਜੀ ਮੇਰਾ। ਮੈਂ ਕੀ ਲਾਇਆ ਹੋਇਆ ਉੱਥੇ? ਕਹਿੰਦਾ ਕੁਛ ਨਹੀਂ ਜੀ, ਉਹ ਖਾਲੀ ਪਈ ਹੈ। ਚਲੋ ਮੈਂ ਕਿਹਾ ਠੀਕ ਹੈ, ਅਸੀਂ ਕਰਦੇ ਹਾਂ ਕਾਰਵਾਈ। ਮੈਂ ਫੋਨ ਰੱਖਤਾ, ਮੈਂ ਕਿਹਾ ਠੀਕ ਆ। 2 ਮਿੰਟ ਬਾਅਦ ਇਹਨੇ ਲਾਈਵ ਹੋ ਕੇ ਪਾਤਾ ਜੀ ਆ ਚੀਮਾ ਸਾਹਿਬ ਨੂੰ ਮੈਂ ਇੱਕ ਫੋਨ ਕੀਤਾ, ਬਈ ਤੁਸੀਂ ਫੈਕਟ ਤਾਂ ਦਿਓਗੇ ਨਾ, ਅਸੀਂ ਕਾਰਵਾਈ ਕਰਾਂਗੇ, ਹਜੇ ਤੱਕ ਦਰਖਾਸਤ ਨਹੀਂ ਆਈ ਕੋਈ। ਤੇ ਇਹੋ ਜਿਹੀਆਂ ਹਰਕਤਾਂ ਕਰਕੇ ਕਰਦਾ। ਤੇ ਇਹਦੀ ਮੈਂ ਤਾਂ ਹੀ ਲੋਕਾਂ ਨੂੰ ਸਾਰੀ ਬੈਕਗ੍ਰਾਉਂਡ ਦੱਸਣਾ ਚਾਹੁੰਦਾ ਵੀ 3-4 ਪਰਚੇ ਦਰਜ ਹੈ, ਪਿਛਲੀ ਸਰਕਾਰ 'ਚ ਵੀ ਇਹਦੇ ਪਰਚੇ ਦਰਜ ਨੇ, 2017 'ਚ ਇਹ 'ਤੇ ਪਰਚਾ ਦਰਜ ਹੋਇਆ ਸੀਗਾ।
ਹਾਂਜੀ, ਮੈਂ DSP Ghanaur Harmanpreet Singh ਚੀਮਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਬਾਈਟ ਰਾਹੀਂ ਮਤਲਬ ਕੋਈ ਗੱਲ ਕਰਨਾ ਚਾਹੁੰਦਾ, ਜਿਹੜਾ ਪਿਛਲੇ ਕੁਝ ਦਿਨਾਂ ਤੋਂ ਮੀਡੀਆ ਚੱਲ ਰਿਹਾ, ਗੁਰਸੇਵਕ ਸਿੰਘ ਅੰਟਾਲ ਆ ਇੱਕ ਬੰਦਾ, ਪ੍ਰਾਪਰਟੀ ਡੀਲਰ, ਇਹ ਮੰਜੌਲੀ ਪਿੰਡ ਦਾ ਹੈ। ਮੈਂ ਇਹਦੇ ਬਾਰੇ ਕੁਝ ਦੱਸਣਾ ਚਾਹੁੰਦਾ। ਇਹਦੇ ਖਿਲਾਫ ਜੀ 4 ਪਰਚੇ ਦਰਜ ਨੇ ਅਜੇ ਤੱਕ। ਇੱਕ ਤਾਂ 64 ਨੰਬਰ FIR ਹੈ, ਇਹਦੇ ਵਿੱਚ ਇਹ ਘਨੌਰ ਦੀ 2017 ਦੀ FIR ਹੈ, ਇਹਦੇ 302 ਦੀ FIR ਹੈ, ਨਾਲ ਹੋਰ ਧਾਰਾਵਾਂ ਲੱਗੀਆਂ। ਇਹਦੇ ਵਿੱਚ ਇਹਦੇ ਖਿਲਾਫ ਪਰਚਾ ਸੀ, ਇਹ 17-18 ਮਹੀਨੇ ਜੇਲ੍ਹ ਵੀ ਰਹਿ ਕੇ ਆਇਆ। ਉਹ ਤੋਂ ਬਾਅਦ ਇਹਦੇ ਖਿਲਾਫ FIR number 173 2022 'ਚ, ਉਹ ਵੀ ਸੰਗੀਨ ਧਾਰਾ 392, 447, 435, 427 IPC ਥਾਣਾ ਸ਼ੰਭੂ ਦਰਜ ਹੋਇਆ ਸੀਗਾ 2022 'ਚ। ਫਿਰ ਉਹ ਤੋਂ ਬਾਅਦ ਇਹਦੇ ਖਿਲਾਫ 98 ਨੰਬਰ ਮੁਕੱਦਮਾ ਆ 2025 'ਚ ਘਨੌਰ ਦਰਜ ਹੋਇਆ। ਫਿਰ 94 ਨੰਬਰ ਮੁਕੱਦਮਾ ਦਰਜ ਹੋਇਆ ਇਹਦੇ ਖਿਲਾਫ। ਉਹ ਮੀਡੀਆ ਦਾ ਕੋਈ, ਇਹ 4 ਮੁਕੱਦਮੇ ਆਲਰੇਡੀ ਪਹਿਲਾਂ ਦਰਜ ਨੇ। ਇਹ 2017 ਦਾ 302 ਦਾ ਮੁਕੱਦਮਾ, ਇੱਕ 2022 ਚ ਹੈ, ਉਹ ਅੰਡਰ ਟਰਾਇਲ ਹੈ। 98 ਨੰਬਰ ਸ਼ੰਭੂ ਦਾ ਮੁਕੱਦਮਾ, ਉਹ ਵੀ ਅੰਡਰ ਟਰਾਇਲ ਹੈ। ਇਹ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਬੰਦਾ ਨਾ, ਇਹ ਜਾਣ ਕੇ ਇਹੋ ਜਿਹੀਆਂ ਮਤਲਬ ਬਾਈਟਸ ਪਾ ਕੇ ਮਤਲਬ ਇਹ ਪੁਲਿਸ ਨੂੰ ਤੇ ਪ੍ਰੈਸ਼ਰਾਈਜ਼ ਕਰਦਾ ਵੀ ਪੁਲਿਸ ਆਪਣੀ ਕਾਰਵਾਈ ਸਹੀ ਢੰਗ ਨਾਲ ਨਾ ਕਰ ਸਕੇ। ਤੁਸੀਂ ਦੇਖਿਆ ਹੋਣਾ 2022 ਚ ਜਦੋਂ ਇਹਦੇ ਖਿਲਾਫ ਪਰਚਾ ਦਰਜ ਹੋਇਆ ਸੀਗਾ, ਉਦੋਂ ਇਹ ਉੱਥੇ ਟੈਂਕੀ ਤੇ ਚੜ੍ਹ ਗਿਆ ਸੀਗਾ। ਉਦੋਂ ਅਸੀਂ ਤਾਂ ਹੈ ਨਹੀਂ ਸੀਗੇ, ਪਰ ਤੁਸੀਂ ਸਾਰੇ ਬੰਦੇ ਤਾਂ ਸੀਗੇ। ਉਦੋਂ ਇਹਨੇ ਬਹੁਤ ਜ਼ਿਆਦਾ ਤਮਾਸ਼ਾ ਕੀਤਾ ਸੀਗਾ ਤੇ ਉਹ ਤੋਂ ਬਾਅਦ ਇਹਦੀ ਅਰੈਸਟ ਹੋਈ, ਫਿਰ ਜੇਲ੍ਹ ਗਿਆ, ਫਿਰ ਜ਼ਮਾਨਤ ਹੋਈ। ਤੇ ਉਦੋਂ ਇਹਨੇ ਜਿਹੜੇ ਇੱਕ ਮੈਂ ਇਹ ਵੀ ਦੱਸਣਾ ਚਾਹੁੰਦਾ, ਸਰਦਾਰ ਰਘਬੀਰ ਸਿੰਘ DSP ਸਾਹਿਬ ਹੁਣ ਰਿਟਾਇਰ ਹੋ ਗਏ ਨੇ, ਬੜੀ ਇੱਕ ਦਰਵੇਸ਼ ਬੰਦੇ ਨੇ, ਬੜੇ ਇਮਾਨਦਾਰ ਛਵੀ ਆ ਉਹਨਾਂ ਦੀ। ਇਹਨੇ ਉਹਨਾਂ ਦੇ ਪ੍ਰਤੀ ਵੀ ਮਤਲਬ ਕੋਈ ਕਸਰ ਨਹੀਂ ਛੱਡੀ ਉਦੋਂ, ਮਤਲਬ ਕੋਈ ਅੰਬਾਂ ਵਾਲੀ ਗੱਲ ਕਰ ਲਈ, ਕੋਈ ਕਿਵੇਂ ਕਰ ਲਈ, ਜਦ ਕਿ ਉਹ ਮਤਲਬ ਬੜੇ ਸਿਆਣੇ ਸੂਝਵਾਨ ਤੇ ਬੜੇ ਇਮਾਨਦਾਰ ਛਵੀ ਵਾਲੇ ਅਫਸਰ ਸੀਗੇ। ਉਹਨਾਂ ਨੂੰ ਵੀ ਇਹਨੇ ਮਤਲਬ ਇਹੋ ਜਿਹੀਆਂ ਬਾਈਟਸ ਪਾ ਕੇ ਪ੍ਰੈਸ਼ਰਾਈਜ਼ ਕੀਤਾ। ਹੁਣ ਵੀ ਜਿਹੜਾ ਇਹ ਲੇਟੈਸਟ 98 ਨੰਬਰ ਮੁਕੱਦਮਾ ਸ਼ੰਭੂ ਥਾਣੇ ਦਾ, ਇਹਦੇ ਵਿੱਚ ਵੀ ਇਹਦੀ ਅਰੈਸਟ ਹੋ ਗਈ ਸੀ, ਉਹ ਤੋਂ ਬਾਅਦ ਹੁਣ ਬੇਲ ਤੇ ਆ ਗਿਆ ਇਹ। ਇਹਦੇ ਵਿੱਚ ਵੀ ਇਹਨੇ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਰਿਟਨ CRM number 52582 2025 ਉਹਦੇ ਵਿੱਚ ਪਾਈ ਸੀ। ਉਹਦੇ ਵਿੱਚ ਮਾਨਯੋਗ ਅਦਾਲਤ ਦੇ ਹੁਕਮ ਨਾਲ ਇੱਕ ਸਿੱਟ ਕਨਸਟੀਟਿਊਟ ਹੋਈ ਸੀ ਇਹ ਮੁਕੱਦਮੇ ਨੂੰ ਇਨਵੈਸਟੀਗੇਟ ਕਰਨ ਵਾਸਤੇ। ਸਿੱਟ ਦੇ ਚੇਅਰਮੈਨ ਨੇ SP D ਸਰਦਾਰ ਗੁਰਬੰਸ ਸਿੰਘ ਬੈਂਸ ਨੇ, ਦੂਜਾ ਮੈਂ ਸਿੱਟ 'ਚ, ਤੀਜਾ SHO ਸਦਰ ਪਟਿਆਲਾ ਨੇ। ਤਾਂ ਕਰਕੇ ਸਿੱਟ ਬਣੀ ਹੋਈ ਹੈ, ਸਿੱਟ ਇਨਵੈਸਟੀਗੇਟ ਕਰ ਰਹੀ ਹੈ। ਤੇ ਸਿੱਟ ਨੇ ਉਹਦੇ ਵਿੱਚ SHO Shambhu ਤੋਂ ਵੀ, ਜਿਹੜੇ ਹਰਪ੍ਰੀਤ ਸੀ ਪਹਿਲਾਂ ਸੀ, ਉਹਨਾਂ ਤੋਂ ਵੀ ਐਕਸਪਲੇਨੇਸ਼ਨ ਮੰਗੀ ਹੈ, ਉਹਨੇ ਜਵਾਬ ਦਿੱਤਾ। ਤੇ ਉਹਦੇ ਵਿੱਚ ਮਤਲਬ 17 ਤਰੀਕ 17/11/25 ਲੱਗੀ ਸੀ। ਉਹਦੇ ਵਿੱਚ ਮਾਨਯੋਗ ਜੱਜ ਸਾਹਿਬ ਨੇ ਇਹ ਰਿਟ ਨੂੰ ਡਿਸਪੋਜ਼ ਆਫ ਕਰਤਾ ਡਾਇਰੈਕਸ਼ਨ ਦੇ ਕੇ ਸਿੱਟ ਨੂੰ ਵੀ ਤੁਸੀਂ ਇਹਨੂੰ ਇਨਵੈਸਟੀਗੇਟ ਕਰਕੇ ਜੇ ਮੁਕੱਦਮਾ ਗਲਤ ਦਰਜ ਹੋਇਆ, ਇਹਦੇ ਤੱਥ ਨੂੰ ਸਾਹਮਣੇ ਲਿਆ ਕੇ ਤਾਂ ਇਹਦਾ ਸਪਲੀਮੈਂਟਰੀ ਚਲਾਨ ਦਿਓ ਤੇ ਦੂਜਾ ਜਿਹੜਾ 94 ਨੰਬਰ ਮੁਕੱਦਮਾ ਉਹਦੇ ਵੀ ਸਾਰਾ ਇਨਵੈਸਟੀਗੇਟ ਕਰੋ। ਤਾਂ ਆਲਰੇਡੀ ਮਤਲਬ ਇਹਦੇ 'ਚ ਜਿਹੜੇ ਨੇ ਰਿਲੀਫ ਲੈਣਾ ਸੀ ਲੈ ਲਿਆ, ਬੇਲ ਹੋ ਗਈ। ਜੇ ਇਹਨੂੰ ਫਿਰ ਮਾਨਯੋਗ ਅਦਾਲਤ ਤੇ ਵੀ ਵਿਸ਼ਵਾਸ ਨਹੀਂ ਹੈਗਾ, ਉਹਨਾਂ ਨੇ ਸਿੱਟ ਬਣਾਤੀ ਹੈ 3 ਮੈਂਬਰਾਂ ਦੀ ਤੇ ਉਹ ਇਹਨੂੰ ਬੁਲਾਇਆ ਵੀ ਜਾਊਗਾ ਉਹਦੇ ਵਿੱਚ। ਤੇ ਮਤਲਬ ਐਵੇਂ ਮਤਲਬ ਜਿੱਦਣ ਦਾ ਬਾਹਰ ਆਇਆ ਦੇ ਵੀਡੀਓ ਲੈ ਵੀਡੀਓ ਪਾ ਕੇ ਮਤਲਬ ਆਪੇ TRP ਵਧਾਉਣ ਪਿੱਛੇ, ਪੁਲਿਸ ਨੂੰ ਪ੍ਰੈਸ਼ਰਾਈਜ਼ ਕਰਨ ਪਿੱਛੇ ਮਤਲਬ ਇਹ ਇਹੋ ਜਿਹੀਆਂ ਹਰਕਤਾਂ, ਕੁਝ ਜਿਹੀਆਂ ਹਰਕਤਾਂ ਕਰੀ ਜਾਂਦਾ। ਤੇ ਇਹ ਮੈਂ ਤੁਹਾਨੂੰ ਇਹਦੇ ਬਾਰੇ ਦੱਸਣਾ ਚਾਹੁੰਦਾ ਸੀ। ਹੁਣ ਪੁਲਿਸ ਦਾ ਤਾਂ ਇਹ ਕੰਮ ਹੈ ਜੀ, ਤੁਹਾਨੂੰ ਪਤਾ ਹੀ ਹੈ, ਜਦੋਂ ਆਪਾਂ ਕੋਈ ਕਾਰਵਾਈ ਕਰਦੇ ਹਾਂ ਦੋ ਪਾਰਟੀਆਂ ਹੁੰਦੀਆਂ, ਇੱਕ ਮਦਈ ਹੁੰਦੀ ਹੈ, ਇੱਕ ਮੁਲਜ਼ਮ ਹੁੰਦੀ ਹੈ। ਐਵੇਂ ਤਾਂ ਫਿਰ ਪੁਲਿਸ ਤਾਂ ਕੋਈ ਕੰਮ ਹੀ ਨਾ ਕਰ ਸਕੇ। ਐਵੇਂ ਤਾਂ ਜਿਹੜੀ ਮੁਲਜ਼ਮ ਪਾਰਟੀ ਹੈ ਫਿਰ ਉਹ ਤਾਂ ਪੁਲਿਸ ਦੇ ਖਿਲਾਫ ਹੀ ਹੋਏਗੀ। ਤਾਂ ਕਰਕੇ ਬਾਕੀ ਆ ਜਿਹੜਾ ਕੇਸ ਹੈ ਇਹਦੇ ਸਿੱਟ ਬਣੀ ਹੋਈ ਹੈ, ਮਾਨਯੋਗ ਅਦਾਲਤ ਨੇ ਬਣਾਈ ਹੋਈ ਸੀ, ਰਿਪੋਰਟ ਦੇਣੀ ਹੈ। ਜਾਂ ਤਾਂ ਇਹਨੂੰ ਹੋ ਗਿਆ ਸਿੱਟ ਡਿਸਪੋਜ਼ ਆਫ ਹੋ ਗਈ ਹੈ, ਉਹਦੇ ਕਰਕੇ ਹੈ। ਇਹਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਇਹੋ ਜਿਹੀਆਂ ਹਰਕਤਾਂ ਨਾ ਕਰ। ਸਾਡੇ SSP ਸਾਹਿਬ, DI ਸਾਹਿਬ, DGP ਸਾਹਿਬ, ਸਾਰੇ ਅਫਸਰ ਉੱਤੇ ਹੈਗੇ ਨੇ, ਤੂੰ ਜਦੋਂ ਮਰਜ਼ੀ ਦਰਖਾਸਤ ਦੇ, ਮਿਲ ਜਾ ਕੇ। ਇਹਨੇ ਜਦੋਂ ਮੈਂ ਹੋਰ ਵੀ ਦੱਸਣਾ ਚਾਹੁੰਦਾ, ਜਦੋਂ ਇਹ ਬਾਹਰ ਆਇਆ ਮੈਨੂੰ ਪਰਸੋਂ ਚੌਥੇ ਦਾ ਫੋਨ ਆਇਆ। ਚਲੋ ਅਸੀਂ ਤਾਂ ਸਭ ਦਾ ਫੋਨ ਚੱਕਣਾ ਹੁੰਦਾ, ਅਸੀਂ ਨਾ ਕੋਈ ਰਿਕਾਰਡਿੰਗ ਕਿਸੇ ਦੀ ਲਾਈ ਆ ਨਾ ਲਾਉਣੀ ਆ, ਤੇ ਅਸੀਂ ਫੋਨ ਚੱਕਣਾ ਹੁੰਦਾ। ਮੈਨੂੰ ਫੋਨ ਕੀਤਾ ਜੀ ਮੈਂ ਬੋਲਦਾ ਗੁਰਸੇਵਕ, ਚਲੋ ਜਾਣਦਾ ਮੈਨੂੰ। ਮੈਂ ਕਿਹਾ ਹਾਂ ਜੀ ਦੱਸੋ ਭਾਈ ਸਾਹਿਬ। ਤੇ ਕਹਿੰਦਾ ਜੀ ਮੇਰੀ ਇੱਥੇ ਭਗੌਰੇ ਕੋਈ 23 ਵਿੱਘੇ ਜ਼ਮੀਨ ਹੈ, ਉੱਥੇ ਮੇਰੇ ਕੋਲ 2021 ਦੀ ਰਜਿਸਟਰੀ ਆ, ਉਹਤੇ ਕਬਜ਼ਾ ਹੋ ਰਿਹਾ। ਮੈਂ ਕਿਹਾ ਕੋਈ ਗੱਲ ਨਹੀਂ, ਦੱਸੋ, ਦਿਓ ਦਰਖਾਸਤ, ਦੱਸੋ ਕਿੱਥੇ ਹੈ ਰਜਿਸਟਰੀ ਤੁਹਾਡੀ। ਕਹਿੰਦਾ ਜੀ ਮੈਂ ਸਾਰੇ ਡਾਕੂਮੈਂਟ ਦੇ ਕੇ ਉੱਥੇ। ਮੈਂ ਕਿਹਾ ਬੰਦਾ ਭੇਜੋ ਕੋਈ ਥਾਣੇ, ਐਪਲੀਕੇਸ਼ਨ ਦਿਓ, ਅਸੀਂ ਕਾਰਵਾਈ ਕਰਦੇ। ਮੈਂ ਕਬਜ਼ਾ, ਕਹਿੰਦਾ ਕਬਜ਼ਾ ਜੀ ਮੇਰਾ। ਮੈਂ ਕੀ ਲਾਇਆ ਹੋਇਆ ਉੱਥੇ? ਕਹਿੰਦਾ ਕੁਛ ਨਹੀਂ ਜੀ, ਉਹ ਖਾਲੀ ਪਈ ਹੈ। ਚਲੋ ਮੈਂ ਕਿਹਾ ਠੀਕ ਹੈ, ਅਸੀਂ ਕਰਦੇ ਹਾਂ ਕਾਰਵਾਈ। ਮੈਂ ਫੋਨ ਰੱਖਤਾ, ਮੈਂ ਕਿਹਾ ਠੀਕ ਆ। 2 ਮਿੰਟ ਬਾਅਦ ਇਹਨੇ ਲਾਈਵ ਹੋ ਕੇ ਪਾਤਾ ਜੀ ਆ ਚੀਮਾ ਸਾਹਿਬ ਨੂੰ ਮੈਂ ਇੱਕ ਫੋਨ ਕੀਤਾ, ਬਈ ਤੁਸੀਂ ਫੈਕਟ ਤਾਂ ਦਿਓਗੇ ਨਾ, ਅਸੀਂ ਕਾਰਵਾਈ ਕਰਾਂਗੇ। ਹਜੇ ਤੱਕ ਦਰਖਾਸਤ ਨਹੀਂ ਆਈ ਕੋਈ, ਨਾ ਉੱਥੇ ਥਾਣੇ ਕੋਈ ਬੰਦਾ ਭੇਜਿਆ, ਨਾ ਕੋਈ ਉੱਥੇ ਕਬਜ਼ੇ ਵਾਲੀ ਗੱਲ ਹੈ। ਤਾਂ ਕਰਕੇ ਉਹ ਜਾਣ ਕੇ ਮਤਲਬ ਪੁਲਿਸ ਦੇ ਆ ਦੇਖੋ ਜੀ 1:20 ਤੇ ਮੈਂ ਉਹਨਾਂ ਨੂੰ ਫੋਨ ਕੀਤਾ, ਰਿਕਾਰਡਿੰਗ ਵੀ ਕਰ ਲਈ ਹੋਣੀ ਆ, 1-1.5 ਮਿੰਟ ਮੇਰੀ ਗੱਲ ਹੋਈ ਆ, ਬੜੇ ਵਧੀਆ ਢੰਗ ਨਾਲ ਹੋਈ ਆ। ਤੇ ਇਹੋ ਜਿਹੀਆਂ ਹਰਕਤਾਂ ਕਰਕੇ ਇਹ ਕਰਦਾ। ਤੇ ਇਹਦੀ ਮੈਂ ਤਾਂ ਹੀ ਲੋਕਾਂ ਨੂੰ ਸਾਰੀ ਬੈਕਗ੍ਰਾਉਂਡ ਦੱਸਣਾ ਚਾਹੁੰਦਾ ਵੀ 3-4 ਪਰਚੇ ਦਰਜ ਹੈ, ਪਿਛਲੀ ਸਰਕਾਰ 'ਚ ਵੀ ਇਹਤੇ ਪਰਚੇ ਦਰਜ ਨੇ, 2017 'ਚ ਇਹ 'ਤੇ ਪਰਚਾ ਦਰਜ ਹੋਇਆ ਸੀਗਾ 302 ਦਾ। ਤੇ ਇਹ ਇਹੋ ਜਿਹੇ ਕੰਮ ਨਾ ਕਰੇ, ਜੇ ਕੋਈ ਗੱਲ ਹੈ ਮਾਨਯੋਗ ਅਦਾਲਤ ਤੇ ਵਿਸ਼ਵਾਸ ਰੱਖੇ ਤੇ ਬਾਕੀ ਜੋ ਇਨਵੈਸਟੀਗੇਟ ਹੋਊਗਾ, ਅਸੀਂ ਬੈਲਟ ਵਾਲੀ ਸਾਡੀ ਨੌਕਰੀ ਹੈ, ਅਸੀਂ ਮਤਲਬ ਹਰ ਗੱਲ ਤੇ ਜਵਾਬਦੇਹ ਹਾਂ। ਇਹ ਤਾਂ ਜਵਾਬਦੇਹ ਹੈ ਨਹੀਂ, ਅਸੀਂ ਤਾਂ ਜਵਾਬਦੇਹ ਹਾਂ ਨਾ। ਤਾਂ ਕਰਕੇ ਇਹ ਗੱਲ ਦਾ ਅੱਗੇ ਤੋਂ ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ, ਪਬਲਿਕ ਨੂੰ, ਵੀ ਇਹ ਸਾਰੀ ਇਹਦੀ ਗੱਲਬਾਤ ਹੈਗੀ ਹੈ, ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜੋ ਵੀ ਤੱਥ ਆਊਗਾ ਸਾਰਿਆਂ ਦੇ ਸਾਹਮਣੇ ਆਊਗਾ।